ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਪੰਜ ਜਰਸੀਆਂ ਦਿਖਾਵਾਂਗੇ ਤੇ ਪੰਜੇ ਦਿਖਾਵਾਂਗੇ ਵੀ 911 ਟਰੈਕਟਰ ਪੁਰਾਣਾ ਜਿਵੇਂ ਹੁੰਦਾ ਸੀ, ਹਰ ਇੱਕ ਚੀਜ਼ ਮੈਂ ਉਹਦੇ ਮਗਰ ਪੈਂਦੀ ਹੈ ਉਸ ਲੈਵਲ ਦੀਆਂ ਵੱਡੀਆਂ ਕੱਦ ਕਾਠ ਵਾਲੇ ਚੰਗੇ ਦੁੱਧ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
9530801956।
09 ਨੰਬਰ ਤੁਹਾਡੇ ਮੂੰਹ ਜ਼ਬਾਨੀ ਜ਼ਿਆਦਾ।
ਜੀ, ਪਹਿਲਾ ਨੰਬਰ ਜਿਹੜੀ ਬੈਠ ਦੇਖ ਰਹੇ ਆ
ਬਾਈ ਜਿਹੜੀ ਬੈੜ ਆ, ਮੁੱਲ ਕਰਾਂਗੇ ਨਾ ਚ ਲੈਣ ਦੇਣ ਵਾਲੇ।
ਜੀ।
ਜਿਹੜੀਆਂ ਜਰਸੀਆਂ ਨੇ ਟੌਪ ਦੀਆਂ ਜਰਸੀਆਂ ਨੇ, ਜਿੱਦਾਂ ਭਰਾ ਮੰਗਦੇ ਨੇ ਵੀ ਯਾਰ ਟੌਪ ਦੀ ਜਰਸੀ ਹੋਵੇ, ਅੱਜ ਹਰੇਕ ਵੀਰ ਦਾ ਸੁਪਨਾ ਪੂਰਾ ਹੋਣਾ HF ਦੀ ਜਰਸੀ 'ਚ ਵੀ।
ਜੀ ਠੀਕ ਹੈ, HF ਦਾ ਤਾਂ ਮੇਲਾ ਲੱਗੇ ਪਿਆ ਹਨਾ।
HF ਵੀ ਮੇਲਾ ਲੱਗਿਆ ਪਿਆ। ਤੇ ਜਿਹੜੀ ਇਹ ਬੈੜ ਆ ਬਾਈ, 1,05,000 ਦੀ ਦੇ ਦਾਂਗੇ। ਟੈਰੀ ਕਾਰਡ ਵਰਗੀ ਦੇਖ, ਇਦਾਂ ਦੀਆਂ ਸਵਾ ਸਵਾ ਦੀਆਂ ਆਪ ਹੀ ਲਈਆਂ ਨੇ।
ਅੱਛਾ, ਗੱਭਣਾ ਹਜੇ।
ਹਾਂ ਬਾਈ, ਸੂਣ ਵਾਲੀ।
ਤੇ ਪ੍ਰਦੀਪ ਸੂਆ ਸੂੰਦਿਆ ਦੂਜਾ ਇਹ?
ਦੂਜਾ ਸੂਆ, ਡਾਇਮੰਡ ਪੀਸ ਆ ਢਿੱਲੋਂ, ਜਿੰਨੀ ਸਿਫਤ ਕਰ ਲਾ ਬੈੜਾਂ ਦੀ ਉਨੀ ਥੋੜੀ ਆ।
ਠੀਕ ਹੈ,
ਥੱਲੇ ਪੋਲਾ ਰੇਤਾ ਨਾ, ਥੋੜਾ ਜਿਹਾ ਜ਼ੋਰ ਲਾ ਲਾ ਤੁਰਦੀਆਂ ਨੇ ਵਿਚਾਰੀਆਂ।
ਠੀਕ ਹੈ। ਜਿਹੜੇ ਵੀ ਕਹਿੰਦੇ ਸੀ 20 ਤੋਂ ਪਾਰ ਦੁੱਧ ਲੈਣਾ ਪਾਊ, 25 ਕਿਲੋ ਦੁੱਧ, ਰੇਟ 1.5 ਹਨਾ,
25 ਕਿਲੋ ਦੁੱਧ ਦੇ ਦੂਗੀ। ਹਾਂ, ਵਾਜਬ ਰੇਟ ਨੇ ਬਾਈ, ਕਿਹੜਾ ਦੰਦਾ ਇਹ ਜੇ ਨਗੀਨੇ ਰੇਟ।
ਮਾਨ ਤਾਨ ਕਰ ਦਾਂਗੇ।
ਹਾਂ, ਕਰ ਦਾਂਗੇ ਬਾਈ।
ਸੋ ਇੱਕ ਗੱਲ ਹੋਰ ਦੇਖੋ ਯਾਰ, ਬੈੜ ਤਾਂ ਆਪਾਂ ਜਰਸੀਆਂ ਰੋਜ਼ ਹੀ ਦੇਖੀ ਜਾਂਦੇ ਆ YouTube ਤੇ, ਪਰ ਕੱਦ ਕੁੱਦ ਦੇਖੋ ਯਾਰ, ਕਿਆ ਬਾਤ ਆ ਹਨਾ।
ਖੜ ਜਾ ਗੋਲ ਕੱਦ ਵਾਲੀਆਂ ਨੇ ਢਿੱਲੋਂ, ਐ ਨਹੀਂ ਹੈਗੀਆਂ ਫੁੱਟਕਲ ਜੇ ਆਪਾਂ ਕਹੀਏ ਨਾ ਵੀ ਫੁੱਟਕਲ ਨਹੀਂ ਹੈਗੀਆਂ, ਵੀ ਛੋਟੀਆਂ ਜਰਸੀਆਂ ਨਹੀਂ ਹੈਗੀਆਂ, ਵਧੀਆ ਜਰਸੀਆਂ ਨੇ।
ਪ੍ਰਦੀਪ ਨਾਲ ਖੜੀ ਯਾਰ, 1.5 ਦਾ ਤੂੰ ਮੰਗ ਲਿਆ। ਸੋ ਕੱਦ ਦੇਖੋ ਯਾਰ, ਜਿੰਡਾ ਜਰਸੀ ਨੂੰ ਕੱਦ ਚਾਹੀਦਾ, ਰੀਅਲ ਕੱਦ ਆ ਬੈੜ ਦੇ ਹਨਾ
ਬਾਕੀ ਲੇਵੇ ਦੀ ਕੁਆਲਿਟੀ ਜਿਹੜੀ ਉਹ ਵੀ ਪੂਰੀ ਸ਼ਾਨਦਾਰ ਆ।
ਜੀ। ਅੱਗੇ ਪ੍ਰਦੀਪ ਆ ਗਈ 2 ਨੰਬਰ ਤੇ ਝੋਲੀ ਵਾਲੀ ਜੀ।
ਜਿਹੜੀ ਇਹ ਬੈੜ ਆ ਬਾਈ, ਦੁੱਧ 25 ਕਿਲੋ ਦਿੱਤਾ ਹੋਇਆ, ਦੂਜਾ ਸੂਆ ਸੂ, ਤੇ ਬੈੜ ਇਹ ਵੀ ਟੌਪ ਦੀ ਆ।
ਜੀ,
ਤੇ ਜੇ ਕੋਈ ਦੋ ਬੈੜਾਂ ਇਕੱਠੀਆਂ ਪਰਚੇਜ ਕਰਦਾਗਾ ਤਾਂ ਮੰਨ ਕੇ ਉਹਦੀ ਪਹੁੰਚ ਫ੍ਰੀ ਕਰ ਦਾਂਗੇ 200 ਕਿਲੋਮੀਟਰ ਤੱਕ।
ਇਹ ਵੀ 1.5 ਦੀ ਹੈਗੀ।
ਇਹ 10 ਦੀ ਦੇ ਦਾਂਗੇ। ਚੱਲ ਯਾਰ, ਮੁੱਲ ਤੱਕ 35 ਕਰਦੇ ਆ, ਚੱਲ 10 ਦੀ ਦੇ ਦਾਂਗੇ ਬਾਈ।
ਅੱਛਾ, 1.10 ਦੀ, ਠੀਕ ਹੈ। ਪਰ ਯਾਰ ਬੈੜ ਦੀ ਝੋਲੀ ਝਾੜੀ ਬੜੀ ਜ਼ਬਰਦਸਤ ਹੈ ਨਾ
ਯਾਰ 25 ਕਿਲੋ ਤੋਂ ਬਾਹਰ ਵਾਲੀ ਆ, ਅਸਲ ਨਗੀਨੇ ਨੇ ਢਿੱਲੋਂ। ਅਗਲਾ ਜਿਹੜਾ ਵੀਰ ਕਹਿੰਦਾ ਜਰਸੀ ਲੈਣੀ ਆ ਬਾਈ, ਜੇ ਇਦਾਂ ਦੀ ਜਰਸੀ ਲੈ ਕੇ ਵੀ ਉਹਦਾ ਸੁਪਨਾ ਨਹੀਂ ਪੂਰਾ ਹੁੰਦਾ, ਨਹੀਂ ਕਰ ਸਕਦਾ।
ਜੀ। ਠੀਕ ਹੈ, 1.10 ਦੀ ਦੁੱਧ
ਬਾਲੀ ਚੰਗੀ ਆ ਢਿੱਲੋਂ, ਜੇ ਆਪਾਂ ਕਹੀਏ ਪ੍ਰਮਾਤਮਾ ਇਹਨਾਂ ਦੀ ਉਮਰ ਲੰਬੀ ਰੱਖੇ ਬਾਈ ਕਰਮ ਵਾਲੀਆਂ ਦੀ।
ਜੀ। 1,10,000 ਰੁਪਈਆ ਰੇਟ ਆ।
2.15 ਦੀ ਯਾਰ ਜੋੜੀ ਦੇ ਦਾਂਗੇ ਬਸ।
ਠੀਕ ਹੈ, ਦੁੱਧ 25 ਤੋਂ ਬਾਹਰ ਚੱਲੂ।
ਹਾਂ, ਪਹੁੰਚ ਕਰਦੇ 200 ਕਿਲੋਮੀਟਰ।
ਠੀਕ ਹੈ, ਝੋਲੀ ਝਾਲੀ ਬੜੀ ਜ਼ਬਰਦਸਤ।
ਹਾਂ, ਜਿਹੜੀ ਅੱਗੇ ਜਰਸੀ ਹੈ ਢਿੱਲੋਂ, ਇਹ ਤਾਂ ਬੇਕਮਾਲ ਨਗੀਨੇ ਹੀ ਨੇ।
ਅੱਗੇ ਆ ਗਈ 3 ਨੰਬਰ ਜੀ।
1.35 ਦੀ ਦੇ ਦਾਂਗੇ ਬਾਈ, ਪਰ ਹੈਗੀ ਇਦਾਂ ਦੀ ਆ, ਜਿੱਦਣ ਕਰਮ ਵਾਲੀ ਨੇ ਬੱਚਾ ਦਿੱਤਾ ਇਹਨੇ ਪੜਾਕੇ ਕੱਢ ਦੂ।
ਜੀ ਠੀਕ ਹੈ, ਕੱਦ ਕਾਠ ਵੱਡੀ ਬਹੁਤ ਆ ਹਨਾ।
ਹਾਂ ਹਾਂ
ਸੋ ਜਦੋਂ ਗਾਂ ਦਾ ਜਰਸੀ 50 ਦੀ ਵੀ ਮਿਲ ਜਾਂਦੀ ਆ, ਪਰ ਚੀਜ਼ ਚੀਜ਼ ਦਾ ਵੱਡਾ ਉਹੀ ਗੱਲ ਆ, ਜਿਵੇਂ ਆਸਾ ਡਾਕਟਰ ਪ੍ਰਦੀਪ ਅੱਜ ਕੰਮ ਦਾ ਰਿਹਾ ਹਣੀ।
ਬਾਈ ਯਾਰ ਢਿੱਲੋਂ, ਕਹਿਣਾ ਤੇ ਕਰਨ ਚ ਅੰਤਰ ਹੁੰਦਾ। ਮੋੜੀ ਪੁੱਤ ਇਧਰ ਨੂੰ ਮੜੀ ਹੋਰ ਆ।
ਠੀਕ ਹੈ,
ਚੀਜ਼ ਦੇਖ ਢਿੱਲੋਂ, ਪੈਸਿਆਂ ਨਾਲ ਵੀ ਅੱਜ ਕੱਲ ਚੀਜ਼ ਮਿਲ ਜੇ, ਹੋਰ ਕੀ ਚਾਹੀਦਾ ਹੁੰਦਾ।
ਜਾਇਜ਼ ਗੱਲ ਆ ਹਨਾ। ਬਾਕੀ ਜਿਹੜੇ ਪੀਸ ਹੈਗੇ ਆ ਚਾਰੇ ਪੰਜੇ ਅੱਜ ਸਿਲੈਕਟਡ ਹੀ ਆ ਜਮਾ ਹਨਾ
ਜਿਵੇਂ ਹੁਣ ਆਹ ਜਰਸੀ ਹੈ ਜਿਹੜੀ ਢਿੱਲੋਂ, ਹੱਥੀ ਚਵਾਈ ਵਾਲਾ ਥਾਣਾ, ਭਲਾਂ ਲੱਗੀ ਪਾਉਣ, ਬਾਲੀ ਚੰਗੀ ਆ, 85 ਦੀ ਦੇ ਦਾਂਗੇ।
ਜੀ। ਠੀਕ ਹੈ ਜੀ।
ਤੇ ਅੱਗੇ ਜਿਹੜੀ ਇਹ ਆ, ਇਹ 82 ਦੀ ਦੇ ਦਾਂਗੇ।
ਠੀਕ ਹੈ,
ਸਾਰੇ ਤਰ੍ਹਾਂ ਦੇ ਭਾਅ, ਸਾਰੇ ਤਰ੍ਹਾਂ ਦੇ ਜਾਨਵਰ।
9530801956।
1956
ਜਰਸੀਆਂ ਪੰਜ ਖੜੀਆਂ ਟੌਪ ਕਲਾਸ ਚੰਗੇ ਬਰੀਡ ਵਾਲੀਆਂ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਕਰਦੇ ਸਾਹਮਣੇ।
ਵੀਡੀਓ ਦੇਖ।